Sale all vehicle channel ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਵੀਰ ਜੀ, ਅੱਜ ਸਾਡੇ ਕੋਲ Farmtrac ਸੱਠ ਦੋ ਹਜ਼ਾਰ ਅੱਠ ਮਾਡਲ, ਪੰਜਾਬ ਨੰਬਰ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ ਜੀ। ਪੰਜਾਬ ਨੰਬਰ। ਅਗਲੇ ਟਾਇਰ ਹਨ ਜੀ ਇਸ ਦੇ ਪਚੱਤਰ ਪੈਸੇ, ਪਿਛਲੇ ਟਾਇਰ ਹਨ ਜੀ ਇਸ ਦੇ ਪੰਤਾਲੀ ਪੈਸੇ, ਡਬਲ ਕਲੱਚ, ਰੰਗ ਪੇਂਟ ਦਾ ਬਿਲਕੁਲ ਓਰੀਜਨਲ, ਇੰਜਣ ਗੇਅਰ ਲਿਫਟ ਦਾ ਪੂਰਾ ਵਧੀਆ। ਇਸ ਨੂੰ ਤੁਸੀਂ ਵਾਹ ਕੇ, ਚਲਾ ਕੇ ਤਸੱਲੀ ਨਾਲ ਚੈੱਕ ਕਰ ਸਕਦੇ ਹੋ। ਇਸ ਦਾ ਮੁੱਲ ਰੱਖਿਆ ਗਿਆ ਹੈ ਦੋ ਲੱਖ ਪਝੱਤਰ ਹਜ਼ਾਰ ਰੁਪਈਆ। ਮੌਕੇ ਉੱਤੇ ਥੋੜਾ ਮਾਣ ਤਾਣ ਹੋ ਸਕਦਾ ਹੈ। ਵੇਚਣ ਵਾਲੇ ਵੀਰ ਦਾ ਕੰਟੈਕਟ ਨੰਬਰ ਹੈ ਚੁਰਾਸੀ ਦੋ ਸਤੱਤਰ ਪੱਚੀ ਨੌ ਪਚਵੰਜਾ, ਚੁਰਾਸੀ ਦੋ ਸਤੱਤਰ ਪੱਚੀ ਨੌ ਪਚਵੰਜਾ ਤੇ ਲਾ ਕੇ ਤੁਸੀਂ ਮਾਲਕ ਵੀਰ ਨਾਲ ਗੱਲ ਕਰ ਸਕਦੇ ਹੋ ਤੇ ਟਰੈਕਟਰ ਬਾਰੇ ਵੱਧ ਤੋਂ ਵੱਧ ਜਾਣਕਾਰੀ ਲੈ ਸਕਦੇ ਹੋ। ਦੂਜਾ ਟਰੈਕਟਰ ਹੈ ਜੀ ਮਹਿੰਦਰਾ ਅਰਜਨ ਅਲਟਰਾ ਛੇ ਸੌ ਪੰਜ D I, ਦੋ ਹਜ਼ਾਰ ਨੌ model, centre gear, power steering, ਤੇਲ ਬ੍ਰੇਕ, ਡਬਲ ਕਲੱਚ। ਨਾਲ ਦੇ ਟਾਇਰ ਹਨ ਜੀ ਇਸ ਦੇ ਪਝੱਤਰ ਪੈਸੇ, ਫਾਈਬਰ ਹੁੱਡ ਲੱਗੀ, ਰੰਗ ਪੇਂਟ ਦਾ ਬਿਲਕੁਲ ਓਰੀਜਨਲ, ਇੰਜਨ ਗੇਅਰ ਲਿਫਟ ਦਾ ਪੂਰਾ ਵਧੀਆ। ਇਸ ਦਾ ਮੁੱਲ ਰੱਖਿਆ ਗਿਆ ਹੈ ਤਿੰਨ ਲੱਖ ਪਝੱਤਰ ਹਜ਼ਾਰ ਰੁਪਈਆ। ਮੌਕੇ ਉੱਤੇ ਥੋੜਾ ਮਾਣ ਤਾਣ ਹੋ ਸਕਦਾ ਹੈ। ਵੇਚਣ ਵਾਲੇ ਵੀਰ ਦਾ ਕੰਟੈਕਟ ਨੰਬਰ ਹੈ ਚੁਰਾਸੀ ਦੋ ਸਤੱਤਰ ਪੱਚੀ ਨੌ ਪਚਵੰਜਾ, ਚੁਰਾਸੀ ਦੋ ਸਤੱਤਰ ਪੱਚੀ ਨੌ ਪਚਵੰਜਾ ਤੇ ਲਾ ਕੇ ਤੁਸੀਂ ਮਾਲਕ ਵੀਰ ਨਾਲ ਗੱਲ ਕਰ ਸਕਦੇ ਹੋ। ਪਹਿਲਾ ਅਤੇ ਦੂਜਾ ਇਹ ਦੋਵੇਂ ਟਰੈਕਟਰ ਇੱਕੋ ਹੀ ਮਾਲਕ ਵੀਰ ਕੋਲ ਹਨ। ਦੋਵੇਂ ਟਰੈਕਟਰਾਂ ਦੀ ਜਾਣਕਾਰੀ ਤੁਸੀਂ ਮਾਲਕ ਵੀਰ ਕੋਲੋਂ ਲੈ ਸਕਦੇ ਹੋ। ਤੀਜਾ ਟਰੈਕਟਰ ਹੈ ਜੀ ਅਰਜਨ ਛੇ ਸੌ ਪੰਜ D I, ਦੋ ਹਜ਼ਾਰ ਬਾਰਾਂ model, Punjab number, centre gear, new tyre B K T ਦੇ, ਵਧੀਆ ਓਰੀਜਨਲ ਕਲਰ, ਮਿਊਜਿਕ ਸਿਸਟਮ ਲੱਗਿਆ ਹੋਇਆ, ਕਿਸੇ ਵੀ ਪ੍ਰਕਾਰ ਦੀ ਕੋਈ ਲੀਕਿੰਗ ਨਹੀਂ, ਕੋਈ ਟੁੱਟ ਭੱਜ ਨਹੀਂ, ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ ਜੀ। ਇਸ ਦਾ ਮੁੱਲ ਰੱਖਿਆ ਗਿਆ ਹੈ ਚਾਰ ਲੱਖ ਨੱਬੇ ਹਜ਼ਾਰ ਰੁਪਈਆ। ਮੌਕੇ ਉੱਤੇ ਥੋੜਾ ਮਾਣ ਤਾਣ ਹੋ ਸਕਦਾ ਹੈ। ਟਰੈਕਟਰ ਵੇਚਣ ਵਾਲੇ ਵੀਰ ਦਾ ਮੋਬਾਈਲ ਨੰਬਰ ਹੈ ਅਠਾਨਵੇਂ ਜ਼ੀਰੋ ਚੌਂਤੀ ਉਨੱਤੀ ਜ਼ੀਰੋ ਛੱਤੀ, ਅਠਾਨਵੇਂ ਜ਼ੀਰੋ ਚੌਂਤੀ ਉਨੱਤੀ ਜ਼ੀਰੋ ਛੱਤੀ ਤੇ ਲਾ ਕੇ ਤੁਸੀਂ ਮਾਲਕ ਵੀਰ ਨਾਲ ਗੱਲ ਕਰ ਸਕਦੇ ਹੋ ਤੇ ਟਰੈਕਟਰ ਬਾਰੇ ਵੱਧ ਤੋਂ ਵੱਧ ਜਾਣਕਾਰੀ ਮਾਲਕ ਵੀਰ ਕੋਲੋਂ ਲੈ ਸਕਦੇ ਹੋ। ਲਾਸਟ ਵਿੱਚ ਅਸੀਂ ਗੱਲ ਕਰਦੇ ਹਾਂ ਵੇਟ ਦੀ। ਮੈਸੀ ਟਰੈਕਟਰ ਦੋ ਸੌ ਇਕਤਾਲੀ D I, ਦੀ ਓਰੀਜਨਲ ਵਾਲੀ ਸੱਤਰ ਕੇਜੀ ਦੀ ਵੇਟ ਹੈ ਜੀ। ਬਹੁਤ ਹੈਵੀ ਵੇਟ, ਵਧੀਆ। ਇਸ ਦਾ ਮੁੱਲ ਰੱਖਿਆ ਗਿਆ ਹੈ ਨੌ ਹਜ਼ਾਰ ਰੁਪਈਆ। ਵੀਡੀਓ ਦੇ ਵਿੱਚ ਤੁਸੀਂ ਵੇਟ ਵੇਖ ਸਕਦੇ ਹੋ। ਵੇਚਣ ਵਾਲੇ ਵੀਰ ਦਾ ਮੋਬਾਈਲ ਨੰਬਰ ਹੈ ਅਠਾਨਵੇਂ ਜ਼ੀਰੋ ਚੌਂਤੀ ਉਨੱਤੀ ਜ਼ੀਰੋ ਛੱਤੀ, ਅਠਾਨਵੇਂ ਜ਼ੀਰੋ ਚੌਂਤੀ ਉਨੱਤੀ ਜ਼ੀਰੋ ਛੱਤੀ। ਆਪਣੇ ਚੈਨਲ ਤੋਂ ਬਸ ਕਿਸੇ ਵੀ ਵਾਹਨ ਦੀ ਬੇਸਿਕ ਜਾਣਕਾਰੀ ਹੀ ਦਿੱਤੀ ਗਈ ਹੁੰਦੀ ਹੈ, ਜੋ ਮਾਲਕ ਵੀਰ ਵੱਲੋਂ ਦੱਸੀ ਗਈ ਹੁੰਦੀ ਹੈ। ਹੋਰ ਵੱਧ ਤੋਂ ਵੱਧ ਜਾਣਕਾਰੀ ਲੈਣ ਲਈ ਤੁਸੀਂ ਸਿੱਧਾ ਮਾਲਕ ਵੀਰ ਨਾਲ ਗੱਲ ਕਰ ਸਕਦੇ ਹੋ। ਇਹੋ ਜਿਹੀਆਂ ਹੋਰ ਵੀਡੀਓਜ਼ ਵੇਖਣ ਲਈ ਆਪਣੇ YouTube channel ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਜੋ ਸਾਡੀ ਹਰੇਕ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਇਦਾਂ ਦੀ ਫ੍ਰੀ ਐਡ ਕਰਵਾਉਣ ਲਈ ਸਾਡਾ WhatsApp number ਹੈ ਛਿਆਸੀ ਦੋ ਸੌ ਅਠਾਈ ਬਾਈ ਸੱਤ ਇਕਵੰਜਾ, ਛਿਆਸੀ ਦੋ ਸੌ ਅਠਾਈ ਬਾਈ ਸੱਤ ਇਕਵੰਜਾ ਤੇ ਵੇਚਣ ਵਾਲੇ ਵਾਹਨ ਦੀਆਂ ਅੱਠ ਦਸ ਫੋਟੋਆਂ ਜਾਂ ਵੀਡੀਓ ਬਣਾ ਕੇ ਭੇਜੋ। ਧੰਨਵਾਦ।